ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬੋਹੜ ਸਿੰਘ ਕੌਂਕੇ ਤੇ ਆਪਾਂ ਲੁਧਿਆਣੇ ਡਿਊਟੀ ਕਰਦੇ ਆ। ਆ ਚਲੋ ਰਾਤ ਆਪਾਂ ਡਿਊਟੀ ਤੋਂ ਆਏ ਸੀਗੇ, ਸਿਕਿਉਰਿਟੀ ਗਾਰਡ ਦੀ ਜਿਹੜੀ ਆਪਣੀ ਰਾਤ ਦੀ ਡਿਊਟੀ। ਆ ਕੇ ਆਪਾਂ ਚਲੋ ਚਾਹ ਧਰ ਲਈ ਆ ਤੇ ਆਹ ਆਪਣਾ ਰੂਮ ਆ, ਚੈੱਕ ਕਰੋ। ਸਵਾ ਲੱਖ ਹੀ ਰਹਿੰਦੇ ਆ ਇੱਥੇ। ਅਕਾਲ ਚੜ੍ਹਦੀ ਕਲਾ ਵੈਸੇ। ਤੇ ਚਲੋ ਇੰਨੀਆਂ ਗੱਲਾਂ ਕਰਦੇ ਨੂੰ ਆਪਣੀ ਚਾਹ ਉਬਲ ਚੁੱਕੀ ਆ ਤੇ ਚਾਹ ਨਾਲ ਹੁਣ ਛਕਾਂਗੇ ਆਪਾਂ ਬਿਸਕੁਟ। ਚਲੋ ਚਾਹ ਨਾਲ ਸਵੇਰੇ ਸਵੇਰੇ ਬਿਸਕੁਟ ਛਕ ਕੇ ਫਿਰ ਦੁਪਹਿਰ ਤੱਕ ਭੁੱਖ ਨਹੀਂ ਲੱਗਦੀ ਫਿਰ। ਤੇ ਹੁਣ ਆਪਾਂ ਚਲੋ ਸੌਣ ਲੱਗੇ ਆ। ਚਲੋ ਸਾਢੇ ਕੁ ਤਿੰਨ ਵਜੇ ਦਾ ਟਾਈਮ ਹੋ ਗਿਆ, ਅਲਾਰਮ ਲਾਇਆ ਸੀ, ਉੱਠ ਕੇ ਟਾਈਮ ਚੈੱਕ ਕੀਤਾ, ਸਾਢੇ ਤਿੰਨ ਵੱਜ ਚੁੱਕੇ ਆ। ਤੇ ਚਲੋ ਮੈਂ ਕਿਹਾ ਵੀ ਹੁਣ ਆਪਾਂ ਉੱਠ ਕੇ ਤੇ ਪਾਣੀ ਗਰਮ ਧਰਤਾ ਵੀ ਆਪਾਂ ਕਿਹਾ ਚਲੋ ਇਸ਼ਨਾਨ ਪਾਣੀ ਕਰਦੇ ਆ ਤੇ ਇਸ਼ਨਾਨ ਪਾਣੀ ਕਰਕੇ ਤੇ ਫਿਰ ਡਿਊਟੀ ਤੇ ਜਾਵਾਂਗੇ। ਤੇ ਇੰਨੇ ਨੂੰ ਆਪਣੇ ਆਪਣੇ ਭਰਾ ਵਿਸ਼ਾਲ ਤੇ ਆਪਣਾ ਛੋਟਾ ਭਰਾ ਗੁਰਪ੍ਰੀਤ ਆ ਗਏ। ਚਲੋ ਇਹ ਕਹਿੰਦੇ ਵੀ ਆ ਕੇ, ਚਲੋ ਇਹ ਦਿੱਲੀ ਨੂੰ ਚੱਲੇ ਸੀਗੇ, ਇਹ ਕਹਿੰਦੇ ਚਲੋ ਤੇਰੇ ਕੋਲ ਆਏ ਆ ਪਹਿਲਾਂ। ਚਲੋ ਇੰਨੇ ਨੂੰ ਆਪਾਂ ਚੱਲ ਚਾਹ ਬਣਾ ਕੇ ਇਹਨਾਂ ਨੂੰ ਪਿਆਤੀ, ਨਾਲੇ ਬਿਸਕੁਟ ਛਕਾਤੇ ਆ। ਤੇ ਚਲੋ ਇਹਨੇ ਗੱਲਾਂ ਗੁੱਲਾਂ ਕਰਦਿਆਂ ਨੂੰ ਚਲੋ ਇਹ ਚਲੇ ਗਏ, ਇਹਨਾਂ ਨੂੰ ਗੁੱਡ ਬਾਏ ਕਹਿ ਕੇ ਤੁਰ ਪਏ। ਤੇ ਇਹਨਾਂ ਨੂੰ ਆਪਣੀ ਪਾਣੀ ਵੀ ਗਰਮ ਹੋ ਗਿਆ ਹੈਗਾ ਤੇ ਆਪਾਂ ਚਲੋ ਇਸ਼ਨਾਨ ਪਾਣੀ ਕਰਕੇ ਤੇ ਦਸਤਾਰ ਸਜਾ ਕੇ, ਦਮਾਲਾ ਸਾਹਿਬ ਸਜਾ ਕੇ ਤੇ ਹੁਣ ਆਪਾਂ ਚਲੋ ਵਾਪਸ ਸਿੱਧਾ ਡਿਊਟੀ ਜਾ ਰਹੇ ਹਾਂ। ਤੇ ਜਗਰਾਉਂ ਪੁਲ ਨੂੰ ਆਪਾਂ ਹੁਣ ਕ੍ਰੋਸ ਕਰ ਚੁੱਕੇ ਹਾਂ ਤੇ ਜਗਰਾਉਂ ਪੁਲ ਨੂੰ ਕ੍ਰੋਸ ਕਰਕੇ ਹੁਣ ਸਿੱਧਾ ਜਵਾਹਰ ਨਗਰ ਜਾਵਾਂਗੇ। ਜਵਾਹਰ ਨਗਰ ਜਾ ਕੇ ਆਪਣੇ ਆਹ ਕੇਬਲ ਦੀ ਪਰਚੀ, ਪਹਿਲੀ ਪਰਚੀ ਕੱਟਤੀ ਆ ਸਾਢੇ ਤਿੰਨ ਸੌ ਰੁਪਏ ਦੀ ਤੇ ਆ ਦੂਸਰੀ ਪਰਚੀ ਕੱਟਤੀ ਆ ਸਾਢੇ ਤਿੰਨ ਸੌ ਦੀ, ਤੀਸਰੀ, ਚੌਥੀ, ਪੰਜਵੀਂ, ਇਹ ਸੱਤ ਅੱਠ ਪਰਚੀਆਂ ਕੱਟਤੀਆਂ ਸੀ ਆਪਾਂ। ਤੇ ਹੁਣ ਆਪਾਂ ਆਫਿਸ ਪਹੁੰਚ ਚੁੱਕੇ ਹਾਂ ਦੁਬਾਰਾ ਵਾਪਸ। ਤੇ ਆਫਿਸ ਪਹੁੰਚ ਗਏ ਤੇ ਇੰਨੇ ਟਾਈਮ ਨੂੰ ਆਪਾਂ ਚਲੋ ਆਫਿਸ ਪਹੁੰਚ ਗਏ। ਇਹ ਆਪਣਾ ਆਫਿਸ ਆ। ਆਫਿਸ ਪਹੁੰਚ ਕੇ ਮੈਡਮ ਨੂੰ ਪਰਚੀ ਕਟਾਈ, ਅਠਾਈ ਸੌ ਰੁਪਏ ਬਣਿਆ ਸੀਗਾ। ਵਾਪਸ ਰੂਮ ਦੇ ਵਿੱਚ ਆ ਗਏ ਹੁਣ। ਬਾਕੀ ਅਗਲਾ ਨਾ ਬਲੌਗ ਆਪਾਂ ਬਣਾਵਾਂਗੇ ਰਾਤ ਦੀ ਡਿਊਟੀ ਤੇ, ਜਿਹੜੀ ਰਾਤ ਦੀ ਆਪਾਂ ਡਿਊਟੀ ਕਰਦੇ ਸਿਕਿਉਰਿਟੀ ਗਾਰਡ ਦੀ, ਉਹਦੇ ਤੇ ਬਾਕੀ ਅਗਲਾ ਬਲੌਗ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।